ਸਤਿ ਸ਼੍ਰੀ ਅਕਾਲ ਦੋਸਤੋ, ਜੁੜ ਗਏ ਹੋ ਚੈਨਲ ਬਰਾੜ ਇਨਫੋਟੇਨਮੈਂਟ ਦੇ ਨਾਲ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਭਾਖੜਾ, ਜਿਹੜੀ ਕਿ ਸ਼ਤਰਾਣੇ ਜਿਹੜੀ ਮਿੱਤਰੋ ਜਿਹੜੀ ਝਾਲ ਪੈਂਦੀ ਆ, ਉਹਦੀ ਤੁਹਾਨੂੰ ਅੱਜ ਦਿਖਾਉਂਦੇ ਆ ਵੀਡੀਓ। ਤੇ ਭਾਖੜਾ ਦਾ ਦੋਸਤੋ ਪਾਣੀ ਦਾ ਲੈਵਲ ਵੀ ਜਿਹੜਾ ਉਹ ਮਤਲਬ ਕਿ ਕਾਫੀ ਜਿਹੜਾ ਘੱਟ ਹੋ ਚੁੱਕਿਆ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਤੇ ਇੱਥੇ ਦੋਸਤੋ ਅਕਸਰ ਜੇ ਆਪਾਂ ਗੱਲ ਕਰੀਏ, ਪਾਣੀ ਦਾ ਸ਼ੋਰ ਹੈ ਜਿਹੜਾ ਮਤਲਬ ਇੰਨਾ ਕੁ ਹੁੰਦਾ ਕਿ ਆਪਾਂ ਨੂੰ ਇੱਕ ਦੂਸਰੇ ਦੀ ਆਵਾਜ਼ ਜਿਹੜੀ ਤੱਕ ਹੈ ਉਹ ਨਹੀਂ ਸੁਣਦੀ। ਪਰ ਹੁਣ ਪਾਣੀ ਦਾ ਲੈਵਲ ਦੋਸਤੋ ਘੱਟ ਹੋਣ ਕਰਕੇ ਇਹ ਬਿਲਕੁਲ ਹੀ ਮਤਲਬ ਕਿ ਸ਼ਾਂਤ ਹੋ ਕੇ ਜਿਹੜੀ ਇੱਥੋਂ ਭਾਖੜਾ ਦੋਸਤੋ ਉਹ ਚੱਲ ਰਹੀ ਆ। ਤੇ ਇੱਥੋਂ ਦੋਸਤੋ ਸਾਹਮਣੇ ਜਿਹੜਾ ਤੁਸੀਂ ਪੁਲ ਦੇਖ ਰਹੇ ਹੋ, ਇਹ ਦਿੱਲੀ ਕਟੜਾ ਐਕਸਪ੍ਰੈਸਵੇ ਜਿਹੜਾ ਬਣ ਰਿਹਾ, ਤੁਸੀਂ ਆਪਣੀਆਂ ਵੀਡੀਓਜ਼ 'ਚ ਪਹਿਲਾਂ ਵੀ ਦੇਖਦੇ ਹੋ। ਤੇ ਅੱਜ ਆਪਾਂ ਦੋਸਤੋ ਸਿਰਫ ਭਾਖੜਾ ਦੀ ਜਿਹੜੀ ਵੀਡੀਓ, ਉਹ ਸਿਰਫ ਭਾਖੜਾ ਹੀ ਤੁਹਾਨੂੰ ਵੀਡੀਓ ਦੇ ਵਿੱਚ ਦੋਸਤੋ ਦਿਖਾਉਣੀ ਆ। ਤੇ ਇੱਥੇ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਝਾਲ ਹੈ ਜਿਹੜੀ ਉਹ ਮਤਲਬ ਕਿ ਉਹ ਪੁਲ ਤੋਂ ਲੈ ਕੇ ਉਹ ਅੱਗੇ ਜਿੱਥੇ ਥੋੜ੍ਹਾ ਜਿਹਾ ਕੁ ਡੈਮੇਜ ਹੋਈ ਹੋਈ ਆ, ਉੱਥੋਂ ਤੱਕ ਮਤਲਬ ਤੁਹਾਨੂੰ ਪੂਰੀ ਝਾਲ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਆ। ਪਰ ਹੁਣ ਵਾਟਰ ਲੈਵਲ ਦੋਸਤੋ ਘੱਟ ਹੋਣ ਕਰਕੇ ਜਿਹੜਾ ਪਾਣੀ ਮਤਲਬ ਕਿ ਬਹੁਤ ਹੀ ਦੋਸਤੋ ਥੋੜ੍ਹਾ ਜਿਹੜਾ ਦੋਸਤੋ ਰਹਿ ਚੁੱਕਿਆ। ਬਾਕੀ ਤੁਹਾਨੂੰ ਦੂਸਰੀ ਸਾਈਡ ਤੋਂ ਦੋਸਤੋ ਚੱਲ ਕੇ ਡੇਲੀ ਮਤਲਬ ਕਿ ਇਸ ਦਾ ਦੋਸਤੋ ਜਿਹੜਾ ਲੈਵਲ ਹੈ ਉਹ ਘਟ ਰਿਹਾ, ਕਿਉਂਕਿ ਇਸ ਦਾ ਦੋਸਤੋ ਟਾਈਮ ਟੂ ਟਾਈਮ ਜਿਹੜਾ ਸਫਾਈ ਦਾ ਕੰਮ ਹੈ ਉਹ ਮਤਲਬ ਕਿ ਚੱਲਦਾ। ਤੇ ਹੁਣ ਵੀ ਦੋਸਤੋ ਇਸ ਦੀ ਸਫਾਈ ਜਿਹੜੀ ਉਹ ਹੋਣੀ ਆ। ਤੇ ਤੁਸੀਂ ਪੁਲ ਦੇ ਸਾਹਮਣੇ ਦੋਸਤੋ ਦੇਖ ਸਕਦੇ ਹੋ ਕਿ ਕਿੰਨਾ ਮਤਲਬ ਕਿ ਇਸ ਦੇ ਪੁਲ ਦੇ ਉੱਤੇ ਕੀ ਕੁਛ ਮਤਲਬ ਕਿ ਲੱਗਿਆ ਹੋਇਆ। ਇਸ ਚੀਜ਼ ਸਾਰੇ ਚੀਜ਼ ਦੀ ਦੋਸਤੋ ਹੁਣ ਅੱਗੇ ਜਿਹੜੀ ਆ ਉਹ ਸਫਾਈ ਹੋਣੀ ਆ।
ਤੇ ਜੇ ਕੁਛ ਮਤਲਬ ਕਿ ਮਹੀਨੇ ਡੇਢ ਮਹੀਨੇ ਬਾਅਦ ਆ ਕੇ ਇੱਥੇ ਆਪਾਂ ਦੇਖਾਂਗੇ ਤਾਂ ਇਸ ਨੇ ਫੇਰ ਮਤਲਬ ਕਿ ਦੋਸਤੋ ਜਿਹੜਾ ਵਾਟਰ ਲੈਵਲ ਜਦੋਂ ਕੰਪਲੀਟ ਹੋ ਗਿਆ ਤਾਂ ਇੱਥੇ ਜਿਹੜਾ ਪਾਣੀ ਦਾ ਸ਼ੋਰ ਹੈ ਉਸ ਤੋਂ ਫੇਰ ਮਤਲਬ ਬਹੁਤ ਜ਼ਿਆਦਾ ਵੱਧ ਜਾਣਾ। ਪਰ ਹੁਣ ਬਿਲਕੁਲ ਸ਼ਾਂਤ ਹੋ ਕੇ ਜਿਹੜੀ ਦੋਸਤੋ ਇਹ ਚੱਲ ਰਹੀ ਹੈ। ਤਾਂ ਠੀਕ ਹੈ ਦੋਸਤੋ, ਇਹ ਸੀ ਛੋਟੀ ਜੀ ਵੀਡੀਓ ਭਾਖੜਾ ਦੀ। ਜੇ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਸਾਥ ਦਿਓ ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।